ਤੇ ਇਹ ਨਹੀਂ ਵੀ ਸਸਤਾ ਕਹੇ ਤਾਂ ਦੱਸਤਾ, ਰੇਟ ਵੀ ਦੱਸਾਂਗੇ। 10 ਸਾਲਾਂ ਦੀ ਗਾਰੰਟੀ ਹੈ ਜੀ, ਪੂਰੇ 10 ਸਾਲਾਂ ਦੀ। 2025 ਚੱਲ ਰਿਹਾ, 35 ਤੱਕ।
पूरे कंप्लीट पेंट।
8 ਫੁੱਟ ਦੇ ਵਿੱਚ ਚੈਲੰਜ ਹੈ ਵੀ ਜਿਹੜੇ ਮਰਜ਼ੀ rotavator ਦੇ ਨਾਲ ਤੁਸੀਂ ਜਿਹੜਾ ਮਰਜ਼ੀ ਉਹਦੇ ਨਾਲ ਇਹਦਾ weight comparison ਕਰ ਲਿਓ, 5 ਤੋਂ 7 ਕਿਲੋ weight ਵੱਧ ਹੋਊਗਾ ਹੀ ਹੋਊਗਾ। ਵਾਲਾਂ ਦਾ ਰੇਟ ਦੱਸੋ ਸਭ ਤੋਂ।
11 वाला आपको रेट दे देंगे जी हम।
ਕਿਸਾਨ ਵੀਰੋ, rotavator ਤੇ Subsidy ਬਹੁਤ ਬੰਦੇ ਮੰਗਦੇ ਨੇ, ਪਰ ਕਿਤੇ ਨਹੀਂ ਮਿਲਦੀ। ਇਹ ਬਹੁਤ ਘੱਟ ਚਾਂਸ ਨੇ Haryana ਦੇ ਵਿੱਚ, ਕਦੇ ਕਦਾਈ ਹੋ ਸਕਦਾ ਆ ਜੇ। Panjab ਦੇ ਵਿੱਚ ਤਾਂ ਬਿਲਕੁਲ ਹੀ ਬੰਦ ਹੋ ਗਈ, ਕਿਉਂਕਿ ਸਵੈਮ ਸਕੀਮ ਦੇ ਵਿੱਚੋਂ ਇਹਨੂੰ ਕੱਢ ਦਿੱਤਾ ਗਿਆ ਸੀ ਜਦੋਂ ਸੁਪਰ ਸੀਡਰ ਆ ਗਿਆ ਸੀ, ਉਹਨੇ rotavator ਨੂੰ ਬਾਹਰ ਕਰਤਾ ਕਣਕ ਵਾਲੇ। ਤੁਹਾਨੂੰ ਅੱਜ ਅਜਿਹੀ ਜਗ੍ਹਾ ਤੇ ਲੈ ਕੇ ਆਇਆ ਵੀ ਜਿੱਥੇ ਜਿੰਨੀ Subsidy ਆਉਂਦੀ ਆ ਉਦੋਂ ਵੱਧ ਰੇਟ ਦਾ ਫਰਕ ਪੈ ਜੂ, ਓਨਾ ਕੁ ਤਾਂ ਪਈ ਜਾਣਾ। ਕਿਉਂਕਿ ਮੈਂ ਤੁਹਾਡੇ ਲਈ ਪਹਿਲਾਂ ਵੀ ਕਈ ਵੀਡੀਓ ਬਣਾਈਆਂ ਨੇ ਵੀ ਸਸਤਾ rotavator, ਸਭ ਤੋਂ ਸਸਤਾ rotavator, ਉਦੋਂ Panjab ਪੱਧਰ ਤੇ ਬਣਾਈਆਂ ਨੇ, ਤੇ ਅੱਜ Panjab ਚੋਂ ਬਾਹਰ ਨਿਕਲ ਕੇ Haryana ਦੇ ਵਿੱਚ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਸਸਤਾ rotavator ਇਹ, ਆਲ ਵਰਲਡ ਦੇ ਵਿੱਚ ਨਹੀਂ ਹੋਣਾ। ਕਮੈਂਟ ਕਰ ਦਿਓ ਜੇ ਕੋਈ ਹੋਇਆ। ਤੇ ਇਹ ਨਹੀਂ ਵੀ ਸਸਤਾ ਕਹੇ ਤਾਂ ਦੱਸਤਾ, ਰੇਟ ਵੀ ਦੱਸਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ rotavator ਬਾਰੇ ਦੱਸ ਦਈਏ। ਤੇ ਸਾਡੇ Field Star ਕੰਪਨੀ ਦੇ ਓਨਰ ਤਰੁਣ ਅਗਰਵਾਲ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਸਪੈਸੀਫਿਕੇਸ਼ਨ ਨੇ ਜੀ, ਮਤਲਬ ਕੀ ਕੁਆਲਿਟੀ ਦਾ ਤੁਸੀਂ ਗਾਰੰਟੀ ਲੈਂਦੇ ਹੋ, ਕਿੰਨੀ ਕੁ?
ये हमारा rotavator हमारे पास सारी रेंज में अवेलेबल है जी। 3 फुट से लेके और 8 फुट तक का rotavator है अपने पास।
ਜੀ? 3 ਫੁੱਟ ਤੋਂ ਲੈ ਕੇ 8 ਫੁੱਟ ਤੱਕ ਬਣਾਉਂਦੇ ਹੋ।
3 फुट तक तो कंप्लीट rotavator अपने पास पूरी रेंज है जी।
ਤੇ ਜਿਵੇਂ ਪੇਂਟ ਬਹੁਤ ਸੋਹਣਾ ਚਮਕ ਰਿਹਾ ਜੀ, ਪੇਂਟ ਦੀ ਕਿੰਨੀ ਕੁ ਗਾਰੰਟੀ ਲੈ ਸਕਦੇ ਹੋ ਤੁਸੀਂ?
अपना पेंट की जी 10 साल की पूरी गारंटी है जी। पपड़ी बनी बनेगी, जैसे आजकल हम मार्केट में देखते हैं लोगों के rotavator की पपड़ी बन के पूरी लेयर उतर जाती है। अपना पूरा 10 साल की गारंटी रहेगी, कोई पेंट कहीं से भी पपड़ी नहीं बनेगा,
10 ਸਾਲਾਂ ਦੀ ਗਾਰੰਟੀ ਹੈ ਜੀ, ਪੂਰੇ 10 ਸਾਲਾਂ ਦੀ। 2025 ਚੱਲ ਰਿਹਾ, 35 ਤੱਕ।
पूरे कंप्लीट पेंट वर्क की गारंटी है।
ਜਿੰਨਾ ਵੀ ਪੇਂਟ ਹੋਇਆ rotavator ਤੇ ਪਾਪੜੀ ਬਣ ਕੇ ਲਹਿੰਦਾ ਨਹੀਂ ਹੈਗਾ। ਸਭ ਤੋਂ ਵੱਡੀ ਸਮੱਸਿਆ ਇਹੀ ਆਉਂਦੀ ਵੀ ਪਾਪੜੀ ਬਣ ਕੇ rotavator ਤੋਂ ਲਹਿ ਜਾਂਦਾ, ਪਿੱਛੇ ਲੋਹਾ ਰਹਿ ਜਾਂਦਾ ਆਪਣਾ।
जिस भी किसान भाई को दिक्कत आती है फ्री में उसका पूरा पेंट रिप्लेस होगा।
ਚੱਕੋ, ਪੂਰਾ ਪੇਂਟ ਦੁਬਾਰੇ ਕਰਕੇ ਦੇਣਗੇ ਜੇ ਪਾਪੜੀ ਬਣ ਕੇ ਲਹਿ ਗਿਆ। ਤੇ ਇੱਕ ਵੱਡੀ ਗੱਲ ਇਹ ਆ ਵੀ ਜਿੰਨੇ ਵੀ ਇਹ ਤੇ ਨਟ ਬੋਲਟ ਲੱਗੇ ਹੋਏ ਨੇ, ਜਿੰਨਾ ਵੀ rotavator ਦਾ ਕੁਝ ਵੀ ਖੋਲ੍ਹਣਾ, ਸਾਰੀ A to Z 17 ਤੋਂ ਲੈ ਕੇ 24 ਤੱਕ ਦੀਆਂ ਚਾਬੀਆਂ ਪਾਨੇ ਤੁਹਾਨੂੰ ਕਿੱਟ ਪੂਰੀ ਪ੍ਰੋਪਰ ਨਾਲ ਮਿਲਦੀ ਆ, ਤੇ PTO shaft ਮਿਲਦੀ ਆ, ਤੇ ਤਵਾ, ਇਹ ਚੀਜ਼ਾਂ ਤਾਂ ਬੇਸਿਕ ਨੇ, ਦੇਣੀ ਹੀ ਦੇਣੀਆਂ ਨੇ। ਤੇ ਇਹ 8 ਫੁੱਟ ਕਿੰਨੇ ਬਲੇਡਾਂ 'ਚ ਆ ਗਿਆ ਜੀ?
54 ब्लेड में जी।
54 ਬਲੇਡਾਂ ਦੇ ਵਿੱਚ। ਹੁਣ ਸਸਤਾ ਕਹਿ ਤਾ, ਸਸਤਾ ਇਹ ਨਹੀਂ ਵੀ ਕੁਆਲਿਟੀ ਦੇ ਵਿੱਚ ਆਪਾਂ ਕੰਪਰੋਮਾਈਜ਼ ਕਰੀ ਜਾਣਾ। 8 ਫੁੱਟ ਦੇ ਵਿੱਚ ਚੈਲੰਜ ਹੈ ਵੀ ਜਿਹੜੇ ਮਰਜ਼ੀ rotavator ਦੇ ਨਾਲ ਤੁਸੀਂ ਜਿਹੜਾ ਮਰਜ਼ੀ ਬ੍ਰਾਂਡਡ ਕੰਪਨੀ ਦਾ ਨਾਮ ਲੈ ਦਿਓ, ਵੀ ਉਹਦੇ ਨਾਲ ਇਹਦਾ weight comparison ਕਰ ਲਿਓ, 5 ਤੋਂ 7 ਕਿਲੋ weight ਵੱਧ ਹੋਊਗਾ ਹੀ ਹੋਊਗਾ, ਵੀ ਘੱਟ ਨਹੀਂ ਹੋਊਗਾ weight।
Complete rotavator का पूरी पूरी गारंटी है जी।
ਇਸ ਚੀਜ਼ ਦੀ ਗਾਰੰਟੀ ਲੈਂਦੇ ਜੀ? ਤੇ ਬਾਕੀ ਪਰਫਾਰਮੈਂਸ ਦੀ?
परफॉर्मेंस आप जैसे मर्जी चलाओ जी, 1 साल की पूरी गारंटी रहेगी मशीन की। बोरोन स्टील के ब्लेड हैं, कंप्लीट मिग वेल्डिंग काम है पूरी चेसी से लेके पूरे rotavator का। बाकी
ਮਿਗ ਵੈਲਡਿੰਗ, ਤੁਸੀਂ ਆਹ ਮਿਗ ਵੈਲਡਿੰਗ ਦੀ ਕੁਆਲਿਟੀ ਦੇਖ ਸਕਦੇ ਹੋ ਵੀ ਮਿਗ ਵੈਲਡਿੰਗ ਦੀ ਇੰਨੀ ਕੁ ਇਹ ਗਾਰੰਟੀ ਲੈਂਦੇ ਨੇ ਵੀ ਜੇ ਕਿਤੋਂ ਵੈਲਡਿੰਗ ਕਰੈਕ ਵੀ ਆ ਗਿਆ, ਉਹ ਵੀ ਤੁਹਾਨੂੰ ਸੋਲਵ ਕਰਕੇ ਦਿੱਤੀ ਜਾਊ ਸਮੱਸਿਆ।
कंप्लीट, कहीं से भी कोई भी दिक्कत आती है बिल्कुल मिलेगा।
100% ਤਾਂ ਆਉਂਦਾ ਹੀ ਨਹੀਂ। ਜੇ ਗਾਰੰਟੀ ਲੈਂਦੇ ਨੇ ਕਿਸੇ ਵੀ ਚੀਜ਼ ਦੀ, ਪੇਂਟ ਦੀ ਜਾਂ ਕਿਸੇ ਵੀ ਚੀਜ਼ ਦੀ, ਤਾਂ ਲੈਂਦੇ ਨੇ ਕਿਉਂਕਿ ਇਹਨਾਂ ਨੂੰ ਯਕੀਨ ਹੈ ਆਪਣੀ ਚੀਜ਼ ਤੇ। ਜੇ ਦੁਬਾਰਾ ਦੁਬਾਰਾ rotavator ਆ ਪੇਂਟ ਹੋਈ ਗਏ, ਫਿਰ ਤਾਂ ਕੰਪਨੀ ਨੂੰ ਬਚਣਾ ਹੀ ਨਹੀਂ ਕੁਛ, ਕਿਉਂਕਿ ਪਹਿਲਾਂ ਹੀ ਬਹੁਤ ਲੋ ਮਾਰਜਨ ਤੇ ਕੰਮ ਕਰ ਰਹੀ ਆ। ਤੇ ਰੈਲਾ ਇੰਨਾ ਕੁ ਚੱਲਦਾ ਜੀ, ਵਾਈਬ੍ਰੇਟ ਨਹੀਂ ਕਰਦਾ rotavator.
बिल्कुल
ਵਿੱਚ ਗਲਾਸ ਧਰ ਕੇ ਜਿਹੜਾ ਚਲਾਉਣੇ ਹੁੰਦੇ ਆਪਾਂ, ਉਹ ਵੀਡੀਓ ਵੀ ਪਈ ਆ, ਉਹ ਵੀ ਤੁਹਾਨੂੰ ਵਿੱਚ ਲਾ ਦਿਆਂਗੇ, ਉਹ 'ਤੇ ਵੀ ਕੋਈ ਵਾਈਬ੍ਰੇਸ਼ਨ ਦੀ ਕੋਈ ਸਮੱਸਿਆ ਨਹੀਂ। ਤੇ ਸਭ ਤੋਂ ਵੱਡੀ ਗੱਲ, ਇਹਨਾਂ ਦਾ ਵਿੱਘਾ ਕੁ ਜਗ੍ਹਾ ਰੱਖੀ ਹੋਈ ਆ, ਜੇ ਤੁਸੀਂ ਚਲਾ ਕੇ ਦੇਖਣਾ ਤਾਂ ਉੱਥੇ ਆਪਣਾ ਟਰਾਇਲ ਕਰਕੇ ਜਦੋਂ ਸੈਟਿਸਫੈਕਸ਼ਨ ਹੋ ਗਈ 100%, ਫੇਰ ਆਪਣਾ ਘਰੇ ਲੈ ਕੇ ਜਾਇਓ। ਤੇ ਹੁਣ ਮੈਨੂੰ ਲੱਗਦਾ ਬਹੁਤੀਆਂ ਗੱਲਾਂ ਨਾ, ਰੇਟ ਵੱਲ ਵਧੀਏ ਜੀ।
जी।
ਤੇ 8 ਫੁੱਟ ਦਾ ਆਪਣਾ ਕੀ ਰੇਟ ਰਹੂਗਾ ਜੀ?
8 फुट का रेट आपको दे देंगे जी 84,000 का। और 7 फुट में अपने पास दो ऑप्शन है, 54 ब्लेड में और 48 ब्लेड में
8 ਫੁੱਟਾ rotavator 84,000 ਦਾ, ਤੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊ ਉਹਨੂੰ ਕੀ ਡਿਸਕਾਊਂਟ ਹੈ?
जी। ਉਹਨੂੰ 1500 ਰੁਪਏ ਆਪਾਂ ਡਿਸਕਾਊਂਟ ਦੇਵਾਂਗੇ ਜੀ।
1500 ਰੁਪਈਆ ਹੋਰ ਘੱਟ ਜੂਗਾ। ਤੇ 7 ਫੁੱਟਾ ਜੀ?
7 ਫੁੱਟ ਹੈ ਜੀ, दो अपना ऑप्शन हैगी जी, 54 ब्लेड और 48 ब्लेड में। 54 ब्लेड वाला तो आपकी वीडियो के माध्यम से कोई आता है 82,000 रुपये का और डिस्काउंट अलग से मिलेगा।
ਠੀਕ ਆ।
और उसमें 48 ब्लेड में आपको रहेगा 79,000 का और डिस्काउंट अलग से रहेगा
48 ਬਲੇਡਾਂ ਵਾਲਾ 7 ਫੁੱਟਾ 79,000 ਦਾ, ਇੱਕ ਘੱਟ 80, ਤੇ 54 ਬਲੇਡਾਂ ਵਾਲਾ 82,000 ਦਾ।
जी।
ਤੇ ਬਾਕੀ ਛੋਟੇ ਜੀ, ਜਿਵੇਂ 6 ਫੁੱਟ ਦਾ ਹੋ,
6 फुट है वो 42 ब्लेड में रहेगा जी, उसका रेट अपना रहेगा 75,000 रुपया
75,000 ਦਾ 6 ਫੁੱਟ ਦਾ।
जी।
ਤੇ ਆਹ rotavator ਜੀ?
यह छोटा rotavator है जी 24 ब्लेड में, ये ज़्यादातर अपना छोटी फार्मिंग के लिए इस्तेमाल किया जाता है, पहाड़ों पे और छोटी जगह जी।
ਠੀਕ ਆ, ਫੀਲਡ ਸਟਾਰ ਯੁਵਾ।
ये हमारा सीरीज़ है युवा प्रीमियम के नाम से Field Star के।
ਓਕੇ, ਇਹ ਕਿੰਨੇ ਦਾ ਜੀ?
ये हमारा पड़ जाएगा जी 24 ब्लेड का 48,000 रुपये का जी।
48,000 ਦਾ Rotavator ਸਿਰਫ, ਤੇ 24 ਬਲੇਡਾਂ ਵਾਲਾ।
जी, छोटा 24 ब्लेड का। और ये भी पूरा कंप्लीट गारंटी वारंटी रहेगी इसमें, पेंट की और मैन्युफैक्चरिंग किसी भी डिफेक्ट की जी।
ਇਹ ਜਿਵੇਂ ਛੋਟੀ ਬਾਗਬਾਨੀ, ਖੇਤੀ, ਹਾਰਟੀਕਲਚਰ, ਸਬਜ਼ੀਆਂ ਵਗੈਰਾ ਵਾਲਿਆਂ ਨੂੰ, ਇਹ ਜਿਵੇਂ ਥੋੜੇ ਵਾਹਨ ਨੇ ਜਾਂ ਛੋਟੀ ਖੇਤੀ ਦੇ ਵਿੱਚ ਖਾਸ ਕਰਕੇ ਬਾਗਬਾਨੀ 'ਚ, ਉੱਥੇ ਇਹਦੀ ਲੋੜ ਪੈਂਦੀ ਆ। ਤੇ ਇਸ ਤੋਂ ਬਾਅਦ ਸਭ ਤੋਂ ਛੋਟਾ ਕਿਹੜਾ ਇਹ ਹੈ ਜੀ?
16 ब्लेड का जी, ये सबसे छोटा ब्लेड rotavator है हमारा 16 ब्लेड का।
ਕਿੰਨੇ ਢਾਈ, ਹਾਂ ਫੁੱਟ,
ये 2.5 फुट से थोड़ा सा ज़्यादा है और 3 फुट से थोड़ा सा कम है जी।
2.75 ਫੁੱਟ ਦਾ ਕਹਿ ਲਓ,
ये तकरीबन तकरीबन इसका प्राइस पड़ जाता है 44,000 रुपये का जी।
44,000 ਦਾ। 44,000 ਤੋਂ ਸ਼ੁਰੂ ਹੋ ਕੇ 83,000 ਤੱਕ rotavator ਪਏ ਨੇ, ਮਤਲਬ ਵੀ 3 ਫੁੱਟ ਤੋਂ ਸ਼ੁਰੂ ਹੋ ਕੇ 8 ਫੁੱਟ ਤੱਕ ਸਾਰੇ ਸਾਰੇ।
8 फुट तक का कंप्लीट रेंज है
ਤੇ ਹਰੇਕ ਦੀ 1 ਸਾਲ ਦੀ ਗਾਰੰਟੀ ਰਹੂਗੀ ਜੀ।
जी। जी
ਜਿਹੜੇ ਮਰਜ਼ੀ ਜਿੰਨੇ ਫੁੱਟੇ ਮਰਜ਼ੀ ਦਾ ਵੇਟ ਕਰ ਲਓ, ਤੁਹਾਨੂੰ ਜਿਹੜਾ ਐਂ ਜੇ ਕੋਈ ਕਹਿੰਦਾ ਵੀ ਹਾਂ ਹਲਕਾ, ਜਿਹੜੇ ਮਰਜ਼ੀ rotavator ਦੇ ਨਾਲ ਵੇਟ ਕਰ ਲਓ, ਵੱਧ ਹੋਊਗਾ। ਤੇ ਇਹ ਨਹੀਂ ਵੀ ਹਾਂ ਲੋਹਾ ਥੱਪਿਆ, ਪਰਫਾਰਮੈਂਸ ਚਲਾ ਕੇ ਵੀ ਦੇਖ ਲਓ, ਰੈਲਾ ਵੀ ਸਭ ਦੇ ਬਰਾਬਰ ਚੱਲੂਗਾ। ਤੇ ਬਾਕੀ ਚਾਬੀ ਕਿੱਟ ਵਗੈਰਾ ਨਾਲ ਹੈ। 1 ਸਾਲ ਦੀ ਵਾਰੰਟੀ
पूरी जी, पूरी 1 साल की गारंटी है, डेट ऑफ परचेज से 1 साल पूरा रहेगा।
1 ਸਾਲ ਦੀ ਫੁੱਲ ਵਾਰੰਟੀ ਆ। ਬਾਕੀ ਪੇਂਟ ਦੀ ਵੀ ਗਾਰੰਟੀ 10 ਸਾਲਾਂ ਦੀ ਦੇਤੀ, ਪੇਂਟ ਦੀ ਵੱਡੀ ਗੱਲ ਹੁੰਦੀ ਆ। ਤੇ ਇਸ ਤੋਂ ਇਲਾਵਾ ਹੋਰ ਆਪਾਂ ਜੀ ਕੀ ਕੀ ਬਣਾਉਣੇ ਆ?
और इसके अलावा जी कल्टीवेटर बनाते हैं आप, स्लैशर बनाते हैं
ਕਲਟੀਵੇਟਰ ਜਿਵੇਂ ਹਲ ਬਣਾਉਂਦੇ ਨੇ ਇਹ।
जी।
ਤੇ ਕਲਟੀਵੇਟਰ ਦੇਖੋ ਤੁਹਾਡਾ, ਇਹਦੇ ਵਿੱਚ ਕਿੰਨਾ ਕੁ ਫਾਇਦਾ ਕਰ ਦੋਗੇ ਜੀ?
बहुत कॉम्पिटिटिव प्राइस में हम दे देंगे जी मार्केट में।
11 ਹਲਾਂ ਦਾ ਰੇਟ ਦੱਸੋ ਸਭ ਤੋਂ।
11 वाला आपको रेट दे देंगे जी हम 22,000 रुपये का,
22,000 ਦਾ। ਬਾਕੀ ਡਿਸਕਾਊਂਟ ਪੈ ਜਾਊਗਾ ਥੋੜਾ ਬਹੁਤਾ ਆਪਣੇ ਨਾਮ ਦਾ। ਤੇ ਜਿਹੜਾ ਆਹ 13 ਆਉਂਦਾ ਜੀ, 13 ਵੀ 24,000 ਰੁਪਏ ਦਾ।
बिल्कुल मिलेगा जी। 13 भी दे देंगे 24,000 रुपये में जी। हाँ जी।
ਤੇ ਜਿਹੜਾ 9
9 टाइन का दे देंगे 20,000 का जी, फुल हैवी ड्यूटी
20,000 ਦਾ। ਤੇ ਜਿਵੇਂ 11 ਹਲ ਨੇ ਆਹ ਆਪਣੇ 22,000 ਦੇ, 22,000 ਦੇ 13 24,000 ਦੇ ਨਹੀਂ, 22-22,000 ਦੇ 11 ਹਲ ਪੁਰਾਣੇ ਮਿਲਦੇ ਨੇ।
जी। बिल्कुल बिल्कुल
11 ਹਲਾਂ ਦਾ ਰੇਟ ਮਾਰਕੀਟ ਦੇ ਵਿੱਚ 30 ਤੋਂ 35,000 ਨਾਰਮਲ ਜੀ ਗੱਲ ਹੈ।
बिल्कुल है जी। और अपना कंप्लीट हैवी ड्यूटी है, कंप्लीट नायलॉक नट बोल्ट वाला है
ਤੇ ਹਾਂ, ਨਾਇਲੋਕ ਨਟ ਬੋਲਟ ਆ, ਲੋਹਾ ਵਗੈਰਾ ਦੀ ਕੁਆਲਿਟੀ, ਮਿਗ ਵੈਲਡਿੰਗ, ਫਾਲੇ ਵਧੀਆ ਨੇ। ਮੇਨ ਚੀਜ਼ਾਂ ਇਹੀ ਹੁੰਦੀਆਂ ਨੇ। ਬਾਕੀ ਇੱਥੇ ਨੇਮ ਪਲੇਟ ਵਗੈਰਾ ਲਗਾਉਣੀ ਆ, ਉਹ ਵੀ ਲਗਾ ਸਕਦੇ ਆ। ਵੈਸੇ ਇਹ ਸਿੰਪਲ ਸੋਬਰ ਚੀਜ਼ ਹੈ, ਵਧੀਆ ਵੀ ਜਿਹਨੇ ਆਪਾਂ ਨੂੰ ਕੰਮ ਦੇਣਾ। ਜਿੱਦਾਂ ਇਦਾਂ ਦੇ ਮਾਡਲ ਨਹੀਂ, 22-22, 23-23 ਹਜ਼ਾਰ ਦੇ ਆਪਾਂ ਨੂੰ ਪੁਰਾਣੇ ਮਿਲਦੇ ਨੇ 11 ਹਲ ਦੇ। ਤੇ ਇਸ ਤੋਂ ਬਿਨਾਂ ਇਹ ਸਲੈਸ਼ਰ ਵੀ ਬਣਾਉਂਦੇ ਆ ਜੀ ਆਪਾਂ, ਕਰਚੇ ਵੱਢਣ ਵਾਲਾ ਰੀਪਰ ਜਿਹਨੂੰ ਕਹਿੰਦੇ, ਗੇਅਰ ਬਾਕਸ ਬਹੁਤ ਹੈਵੀ ਆ।
बिल्कुल जी। अपन स्लैशर ही बनाते हैं जी जी।
ਇਹਦਾ ਕੀ ਰੇਟ ਹੈ ਜੀ?
ये 42,000 रुपये का दे देंगे जी, 42,000 का जी,
ਸਿਰਫ 42,000 ਦਾ, 42,000 ਦਾ। ਤੇ ਵਿੱਚ ਡਿਸਕਾਊਂਟ ਵੀ ਪੈ ਜੂ ਥੋੜਾ ਬਹੁਤਾ। ਤੇ ਇਹ ਮਤਲਬ 60-65 ਹਜ਼ਾਰ ਰੁਪਏ ਦਾ ਮਾਰਕੀਟ ਦੇ ਵਿੱਚ, ਤੁਹਾਡਾ 20,000 ਰੁਪਏ ਦਾ, ਆਹ 20 ਤੋਂ 25 ਦਾ ਸਿੱਧਾ ਸਿੱਧਾ ਫਾਇਦਾ ਹੋ ਗਿਆ। ਜਿਹੜੇ ਇੰਨੀ ਮਹਿੰਗੀ ਚੀਜ਼ ਆ, ਨਹੀਂ Panjab ਦੇ ਵਿੱਚ ਆਪਣੇ ਇਹ 60-65 ਹਜ਼ਾਰ ਦਾ ਰੀਪਰ ਵੇਚਦੇ ਨੇ, ਇਹ ਇੱਥੇ 42,000 ਦਾ ਸਿਰਫ।
42,000। और ਫੁੱਲ ਹੈਵੀ ਡਿਊਟੀ ਰਹੇਗਾ ਜੀ, ਓਂਕਾਰ ਦਾ ਗੇਅਰ ਬਾਕਸ ਰਹੇਗਾ ਇਹਦੇ ਵਿੱਚ।
ਠੀਕ, ਉਹੀ ਸੇਮ ਗੇਅਰ ਬਾਕਸ ਜਿਹੜਾ ਉਹਨਾਂ ਚ ਆਉਂਦਾ ਉਹੀ ਇਹਦੇ ਵਿੱਚ ਹੈ।
हाँ जी
ਤੇ ਬਾਕੀ ਕੋਈ ਛੋਟੀ ਫੈਕਟਰੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਪ੍ਰੋਡਕਸ਼ਨ ਬਹੁਤ ਹੈ। ਤੇ ਆਪਣਾ ਲੇਜ਼ਰ ਕਟਿੰਗ ਹੈ ਜੀ ਸਾਰਾ ਮਾਲ?
ਕੰਪਲੀਟ ਲੇਜ਼ਰ ਕਟਿੰਗ ਮਟੀਰੀਅਲ लगाते हैं।
ਠੀਕ ਹੈ, ਲੇਜ਼ਰ ਕਟਿੰਗ ਆ। ਕੋਈ ਵੀ ਚੀਜ਼ ਇਹ ਕਹਿੰਦੇ ਨੇ ਵੀ ਚਾਹੇ ਸਾਫਟਾਂ ਹੋਵੇ, ਕੋਈ ਬਾਡੀ ਲਾਈਨ ਦਾ ਦੇਖ ਲਓ, ਕਿਤੋਂ ਵੀ ਵੀ ਕਿਸੇ ਮਰਜ਼ੀ rotavator ਨਾਲ ਕੰਪੇਅਰ ਕਰ ਲਓ, ਕੋਈ ਚੀਜ਼ ਹਲਕੀ ਨਹੀਂ ਲੱਗੀ। ਤੇ ਆਪਣਾ ਐਡਰੈਸ ਕਿੱਥੇ ਪੈ ਜਾਂਦਾ ਜੀ?
अपना पड़ता है जी करनाल में इंद्री रोड के ऊपर, गांव दरड़ में, ऑन हाईवे, बिल्कुल हाईवे के ऊपर फैक्ट्री है अपनी जी।
ਹਾਈਵੇ ਦੇ ਬਿਲਕੁਲ ਉੱਤੇ ਆ। ਇਹ ਮੇਰਠ ਰੋਡ ਨਹੀਂ ਆ ਗਿਆ?
नहीं, ये आगे यमुनानगर जाती है जी।
ਠੀਕ ਹੈ, ਜਮੁਨਾ ਨਗਰ ਰੋਡ ਆ ਗਿਆ ਕਰਨਾਲ ਤੇ।
जी
ਤੇ ਬਾਕੀ ਕਿਤੇ ਵੀ ਮੰਗਾਉਣਾ ਤੁਸੀਂ
बिल्कुल, पूरे ऑल ओवर इंडिया जी अपन डिस्पैच कर सकते हैं ट्रांसपोर्ट के थ्रू
ਆਲ ਇੰਡੀਆ ਦੇ ਵਿੱਚ ਉਹਦੀ ਸਰਵਿਸ ਅਵੇਲੇਬਲ ਹੈ ਕੁਰੀਅਰ ਵਗੈਰਾ ਦੀ, ਆਪਣੀ ਟਰਾਂਸਪੋਰਟ ਦੀ।
जी, ਕੰਪਲੀਟ।
ਤੇ A to Z ਇਹਨਾਂ ਕੋਲ ਸਪੇਅਰ ਪਾਰਟ ਹੁੰਦਾ ਹਰੇਕ rotavator.
ਹਰ ਇੱਕ rotavator, ਜਿਤਨੀ ਮਾਰਕੀਟ 'ਚ ਵੱਡੇ ਬ੍ਰਾਂਡ ਨੇ ਹੈਗੇ, ਸਭ ਦਾ rotavator ਦਾ ਸਪੇਅਰ ਸਾਰਾ ਕੰਪਲੀਟ, ਬਲੇਡ ਤੋਂ ਲੈ ਕੇ complete rotor, blade, side gear, crown pinion, oil seal, ਸਾਰਾ ਕੰਪਲੀਟ rotavator ਦਾ ਸਪੇਅਰ
ਸਾਰਾ ਕੁਝ ਹੁੰਦਾ। ਤੇ ਬਾਕੀ ਉਹਦੇ ਬੋਰਨ ਸਟੀਲ ਦੇ ਬਲੇਡ ਨੇ ਤੇ ਜ਼ਿੰਮੇਵਾਰੀ ਵਾਲੇ ਬੰਦੇ ਨੇ, rotavator ਦੇ ਵਿੱਚ ਕੋਈ ਕੰਪਲੇਂਟ ਨਹੀਂ ਆਉਣੀ।
ਜੀ।
ਤੁਸੀਂ ਜਿਵੇਂ ਇੰਨੇ ਘੱਟ ਰੇਟ ਦੇ ਵਿੱਚ ਤੁਹਾਡਾ ਮਾਰਕੀਟ ਨਾਲੋਂ 40-50 ਹਜ਼ਾਰ ਦਾ ਫਾਇਦਾ ਆਮ ਜੀ ਗੱਲ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you, love you.